ਔਰਤਾਂ ਤੇ ਜਿਹੜੀ ਜ਼ੁਲਮ ਦੀ ਦਾਸਤਾਨ ਹੈ, ਬਹੁਤ ਲੰਬੀ ਹੈ। ਸਦੀਆਂ ਤੋਂ ਔਰਤਾਂ ਜਿਹੜੀਆਂ ਜ਼ੁਲਮ ਸਹਿੰਦੀਆਂ ਆ ਰਹੀਆਂ ਨੇ, ਉਹਦੇ ਖਿਲਾਫ ਆਵਾਜ਼ ਵੀ ਨਹੀਂ ਚੱਕਦੀਆਂ। ਪਰ ਕਈ ਵਾਰ ਜ਼ੁਲਮ ਜਿਹੜਾ ਇੰਨਾ ਜ਼ਿਆਦਾ ਵੱਧ ਜਾਂਦਾ, ਉੱਥੇ ਬਗਾਵਤ ਪੈਦਾ ਹੁੰਦੀ ਹੈ। ਜਦੋਂ ਬਗਾਵਤ ਹੁੰਦੀ ਹੈ, ਫਿਰ ਇੱਕ ਹਿਸਟਰੀ ਲਿਖੀ ਜਾਂਦੀ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦੀ ਜਿਹੜੀ ਘਟਨਾ ਹੈ, ਇੰਗਲੈਂਡ ਦੀ ਵਸਨੀਕ ਕਿਰਨਜੀਤ ਕੌਰ ਆਹਲੂਵਾਲੀਆ ਦੀ। ਉਹਨਾਂ ਦਾ ਜਨਮ ਉੱਨੀ ਸੌ ਪਚਵੰਜਾ ਦੇ ਵਿੱਚ ਪੰਜਾਬ ਨਵਾਂ ਸ਼ਹਿਰ ਚੱਕ ਕਲਾਂ ਦੇ ਵਿੱਚ ਹੋਇਆ। ਉਹ ਆਪਣੇ ਨੌ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਛੋਟੀ ਸੀ। ਸਭ ਤੋਂ ਛੋਟੀ ਹੋਣ ਕਰਕੇ ਉਹਨਾਂ ਨੂੰ ਬਹੁਤ ਹੀ ਲਾਡ ਪਿਆਰ ਮਿਲਿਆ। ਸੋਲਾਂ ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਦੇ ਮਾਪਿਓ ਦੀ ਮੌਤ ਹੋ ਜਾਂਦੀ ਹੈ, ਪਰ ਭੈਣਾਂ ਭਰਾਵਾਂ ਵੱਲੋਂ ਉਹਨਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਪਾਲਿਆ ਗਿਆ। ਤੇ ਸਕੂਲ ਦੀ ਐਜੂਕੇਸ਼ਨ ਤੋਂ ਬਾਅਦ ਉਹਨਾਂ ਦਾ ਸੁਪਨਾ ਸੀ ਵੀ ਵਕੀਲ ਤੇ ਜਾਂ ਜੱਜ ਬਣਨ ਦਾ, ਤੇ ਉਹ ਲਾਅ ਦੇ ਵਿੱਚ ਐਡਮਿਸ਼ਨ ਲੈਂਦੇ ਨੇ, ਆਪਣੀ ਜਿਹੜੇ ਸੁਪਨੇ ਸੀ ਉਹਦੇ ਵੱਲ ਵਧਦੇ ਨੇ। ਪਰ ਤੇਈ ਸਾਲ ਦੀ ਉਮਰ ਤੱਕ ਪਹੁੰਚਦਿਆਂ ਉਹਨਾਂ ਦੇ ਜਿਹੜੇ ਘਰ ਦੇ ਨੇ, ਉਹਨਾਂ ਤੇ ਵਿਆਹ ਦਾ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ ਨੇ। ਹੁਣ ਭੈਣ ਭਰਾਵਾਂ ਵੱਲੋਂ ਵਿਆਹ ਦਾ ਪ੍ਰੈਸ਼ਰ ਪਾਇਆ ਜਾਂਦਾ, ਪਰ ਕਿਰਨਜੀਤ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ। ਪਰ ਭੈਣ ਭਰਾ ਉਹਦੇ ਵਾਸਤੇ ਰਿਸ਼ਤਾ ਲੱਭਣਾ ਸ਼ੁਰੂ ਕਰਦੇ ਨੇ ਤੇ ਇੱਕ ਰਿਸ਼ਤਾ ਬਹੁਤ ਜਲਦੀ ਉਹਨਾਂ ਨੂੰ ਮਿਲਦਾ, ਦੀਪਕ ਆਹਲੂਵਾਲੀਆ, ਜਿਹੜਾ ਕਿ ਇੰਗਲੈਂਡ ਦਾ ਰਹਿਣ ਵਾਲਾ ਸੀ। ਦੀਪਕ ਉਹਨਾਂ ਪਰਿਵਾਰਾਂ ਦੇ ਵਿੱਚੋਂ ਸੀ ਜਿਹੜੇ ਕਿ ਪਹਿਲਾਂ ਇੰਡੀਆ ਤੋਂ ਕੀਨੀਆ ਚਲੇ ਗਏ, ਫਿਰ ਕੀਨੀਆ ਤੋਂ ਇੰਗਲੈਂਡ ਮੂਵ ਕਰ ਗਏ ਸੀ। ਹੁਣ ਭੈਣ ਭਰਾਵਾਂ ਨੂੰ ਇਹ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਆਪਣੀ ਛੋਟੀ ਭੈਣ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਨੂੰ ਹੁੰਦਾ ਵੀ ਹੁਣ ਸਾਡੀ ਜਿਹੜੀ ਭੈਣ ਹੈ ਇੰਗਲੈਂਡ ਚਲੀ ਜਾਏਗੀ ਤੇ ਜਿਹੜੀ ਇਹਦੀ ਜ਼ਿੰਦਗੀ ਹੈ ਬਹੁਤ ਵਧੀਆ ਹੋਏਗੀ। ਹੁਣ ਉਹਦੇ ਵਿਰੋਧ ਕਰਨ ਦੇ ਬਾਵਜੂਦ ਉਹਦਾ ਰਿਸ਼ਤਾ ਤੈਅ ਹੁੰਦਾ ਤੇ ਇੱਕ ਵਾਰੀ ਇਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ ਆਪਸ ਦੇ ਵਿੱਚ, ਦੀਪਕ ਤੇ ਕਿਰਨਜੀਤ ਦੀ। ਸਿਰਫ ਪੰਜ ਮਿੰਟ ਦੇ ਲਈ ਇੱਕ ਦੂਜੇ ਨੂੰ ਮਿਲਦੇ ਨੇ। ਕਿਰਨਜੀਤ ਦਾ ਕਹਿਣਾ ਹੁੰਦਾ ਵੀ ਉਹ ਦੇਖਣ ਦੇ ਵਿੱਚ ਬਹੁਤ ਵਧੀਆ ਸੀ ਤੇ ਪੰਜ ਮਿੰਟ ਦੇ ਵਿੱਚ ਕਿਸੇ ਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ, ਉਹਦੇ ਗੱਲਾਂ ਬਾਤਾਂ ਤੋਂ ਨਹੀਂ ਪਤਾ ਲੱਗ ਸਕਦਾ ਵੀ ਉਹ ਕਿਵੇਂ ਦਾ ਇਨਸਾਨ ਹੈ। ਹੁਣ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਚੌਵੀ ਸਾਲ ਦੀ ਉਮਰ ਦੇ ਵਿੱਚ ਉੱਨੀ ਸੌ ਉਨਾਸੀ ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ ਤੇ ਜਿਹੜੀ ਕਿਰਨਜੀਤ ਹੁੰਦੀ ਹੈ, ਆਪਣੀਆਂ ਅੱਖਾਂ ਦੇ ਵਿੱਚ ਸੁਪਨੇ ਲੈ ਕੇ ਇੰਗਲੈਂਡ ਦੀ ਧਰਤੀ ਤੇ ਪਹੁੰਚਦੀ ਹੈ। ਇੱਥੋਂ ਤੱਕ ਇਹਦੀ ਜ਼ਿੰਦਗੀ ਜਿਹੜੀ ਹੈ ਬਹੁਤ ਵਧੀਆ ਗੁਜ਼ਰਦੀ ਹੈ। ਹੁਣ ਇੱਥੇ ਜਿਹੜੀ ਜ਼ਿੰਦਗੀ ਹੈ ਇਹਦੀ ਬਦਲਣ ਵਾਲੀ ਸੀ। ਉਹ ਸੁਪਨੇ ਲੈ ਕੇ ਜਦੋਂ ਇੰਗਲੈਂਡ ਦੀ ਧਰਤੀ ਤੇ ਪਹੁੰਚਦੀ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਉਹਦੇ ਸੁਪਨੇ ਨੇ ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਚਕਨਾਚੂਰ ਹੁੰਦੇ ਦੇਖਦੇ। ਜਿਹੜਾ ਦੀਪਕ ਹੁੰਦਾ ਉਹ ਦੇਖਣ ਦੇ ਵਿੱਚ ਬਹੁਤ ਵਧੀਆ ਲੱਗਦਾ, ਪਰ ਉਹ ਕਦੋਂ ਹਾਈਪਰ ਹੋ ਜਾਏ, ਕਦੋਂ ਗੁੱਸੇ ਦੇ ਵਿੱਚ ਆ ਜਾਏ ਤੇ ਕੁਝ ਪਤਾ ਨਹੀਂ ਹੁੰਦਾ, ਕਿਹੜੀ ਛੋਟੀ ਛੋਟੀ ਗੱਲ ਤੋਂ। ਤੇ ਜਿਹੜਾ ਦੀਪਕ ਹੁੰਦਾ ਉਹ 'ਚ ਨਿੱਕੀ ਨਿੱਕੀ ਗੱਲ ਤੇ ਕਿਰਨਜੀਤ ਕੌਰ ਤੇ ਹੱਥ ਚੱਕਣਾ, ਉਹਨੂੰ ਧੱਕੇ ਮਾਰਨਾ, ਉਹਦਾ ਗਲ ਘੁੱਟਣਾ, ਇਹ ਆਮ ਗੱਲ ਸੀ। ਉਹਨੂੰ ਲੱਗਦਾ ਵੀ ਸ਼ਾਇਦ ਇੱਕ ਦੋ ਦਿਨਾਂ ਦੀ ਜਾਂ ਕਿਤੇ ਬਾਈ ਚਾਂਸ ਗੁੱਸਾ ਆਇਆ, ਪਰ ਹੁਣ ਹੌਲੀ ਹੌਲੀ ਜਿਹੜੀ ਇਹ ਰੂਟੀਨ ਬਣ ਚੁੱਕੀ ਸੀ। ਹਰ ਰੋਜ਼ ਉੱਤੇ ਹੱਥ ਚੱਕਣਾ, ਉਹਨੂੰ ਮਾਰਨਾ ਕੁੱਟਣਾ ਤੇ ਉਹਦੀ ਕਿਸੇ ਵੀ ਗੱਲ ਤੇ ਕੋਈ ਧਿਆਨ ਨਾ, ਨਾ ਉਹਦੇ ਸਰੀਰ ਤੇ ਨਾ ਉਹਦੇ ਜ਼ਖਮਾਂ ਤੇ। ਇਹ ਹੁਣ ਆਮ ਹੋ ਚੱਲਿਆ ਸੀ। ਇਹ ਗੱਲ ਹੌਲੀ ਹੌਲੀ ਜਿਹੜੀ ਹੈ ਵੱਧਦੀ ਜਾਂਦੀ ਹੈ। ਸ਼ੁਰੂ ਸ਼ੁਰੂ 'ਚ ਉਹ ਵਿਰੋਧ ਕਰਦੀ ਹੈ ਤਾਂ ਉਹਨੂੰ ਹੋਰ ਜ਼ਿਆਦਾ ਕੁੱਟਿਆ ਜਾਂਦਾ, ਪਰ ਜਿਉਂ-ਜਿਉਂ ਉਹ ਉੱਤੇ ਜ਼ੁਲਮ ਹੁੰਦੇ ਜਾਂਦੇ ਨੇ, ਉਹਦੀ ਜ਼ੁਬਾਨ ਜਿਹੜੀ ਉਹ ਦਬਦੀ ਜਾਂਦੀ ਹੈ। ਉਹ ਆਪਣੇ ਭੈਣਾਂ ਭਰਾਵਾਂ ਨਾਲ ਵੀ ਗੱਲ ਕਰਦੀ ਹੈ, ਜਿਵੇਂ ਕਿ ਆਪਣੇ ਪਰਿਵਾਰਾਂ ਦੇ ਵਿੱਚ ਹੁੰਦਾ ਹੈ, ਇਹੀ ਸਮਝਾਇਆ ਜਾਂਦਾ ਵੀ ਤੂੰ ਸਬਰ ਰੱਖ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਏਗਾ, ਇਹ ਆਪੇ ਠੀਕ ਹੋ ਜਾਏਗਾ। ਤੇ ਦੋਨੋਂ ਜਣੇ ਫਿਰ ਇੱਕ ਵਾਰੀ ਪੰਜਾਬ ਜਾਂਦੇ ਨੇ। ਪੰਜਾਬ ਜਾ ਕੇ ਆਪਣੇ ਭੈਣ ਭਰਾਵਾਂ ਨੂੰ ਆਪਣੇ ਤੇ ਹੋਏ ਜ਼ੁਲਮਾਂ ਬਾਰੇ ਦੱਸਦੀ ਹੈ। ਉੱਥੇ ਜਦੋਂ ਉਹਨਾਂ ਵੱਲੋਂ ਦੀਪਕ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਦੀਪਕ ਆਪਣੀ ਗਲਤੀ ਮੰਨਦਾ, ਮਾਫੀ ਮੰਗਦਾ। ਫਿਰ ਭੈਣ ਭਰਾਵਾਂ ਵੱਲੋਂ ਸਮਝਾ ਕੇ ਇਹਨੂੰ ਵਾਪਸ ਇੰਗਲੈਂਡ ਭੇਜ ਦਿੱਤਾ ਜਾਂਦਾ ਵੀ ਕੋਈ ਗੱਲ ਨਹੀਂ, ਹੁਣ ਸਾਰਾ ਕੁਝ ਠੀਕ ਰਹੇਗਾ।
ਜਦੋਂ ਇੰਗਲੈਂਡ ਦੀ ਧਰਤੀ ਤੇ ਦੁਬਾਰਾ ਆਉਂਦੀ ਹੈ ਤਾਂ ਹੁਣ ਜਿਹੜੇ ਜੁਰਮ ਨੇ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਜਾਂਦੇ ਨੇ। ਹੁਣ ਥੱਪੜ ਮਾਰਨਾ ਇੱਕ ਆਮ ਗੱਲ ਹੋ ਚੁੱਕੀ ਸੀ। ਨਾ ਥੱਪੜ ਮਾਰਨ ਵਾਲੇ ਨੂੰ ਕੋਈ ਅਹਿਸਾਸ ਸੀ ਤੇ ਥੱਪੜ ਖਾਣ ਵਾਲੇ ਦੇ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਸੀ। ਕਦੇ ਉਹਦਾ ਗਲ ਘੁੱਟਿਆ ਜਾਂਦਾ। ਕਿਰਨਜੀਤ ਕੌਰ ਦਾ ਇਹ ਆਲਮ ਸੀ ਵੀ ਉਹਨੂੰ ਇਹ ਨਹੀਂ ਸੀ ਪਤਾ ਵੀ ਕਿਹੜੀ ਗੱਲ ਤੇ ਇਹਨੇ ਗੁੱਸੇ ਹੋਣਾ, ਕਿਹੜੀ ਗੱਲ ਤੇ ਕੁੱਟਣਾ। ਜੋ ਉਹਦੇ ਹੱਥ 'ਚ ਆਉਂਦਾ ਸੀ ਉਹ ਚੁੱਕ ਕੇ ਮਾਰਿਆ ਜਾਂਦਾ ਸੀ। ਜੇ ਫੋਨ ਹੱਥ 'ਚ ਆ ਗਿਆ, ਫੋਨ ਮਾਰਿਆ। ਜੇ ਲੋਹੇ ਦੀ ਕੋਈ ਚੀਜ਼ ਆ ਗਈ, ਲੋਹੇ ਦੀ, ਜੇ ਕੋਈ ਕੌਲੀ, ਗਲਾਸ, ਲੱਤਾਂ ਮਾਰਨੀਆਂ, ਉਹਦੇ ਸਰੀਰ ਤੇ ਇੱਕ ਇੱਕ ਇੰਚ ਦੇ ਉੱਪਰ ਜਿਹੜੇ ਨੀਲਾਂ ਦੇ ਨਿਸ਼ਾਨ ਹੁੰਦੇ ਨੇ। ਤੇ ਉੱਨੀ ਸੌ ਇਕਿਆਸੀ ਦੇ ਵਿੱਚ ਉਹਨੂੰ ਡਾਕਟਰ ਦੇ ਕੋਲ ਲਿਜਾਇਆ ਜਾਂਦਾ। ਡਾਕਟਰ ਜਦੋਂ ਦੇਖਦੀ ਹੈ, ਉਹਦੇ ਸਰੀਰ ਦਾ ਮੁਆਇਨਾ ਕੀਤਾ ਜਾਂਦਾ ਤਾਂ ਦੇਖਦੀ ਹੈ ਵੀ ਇਹਦੇ ਸਰੀਰ ਤੇ ਜਿਹੜੇ ਨੀਲ ਪਏ ਨੇ। ਉੱਥੇ ਵੀ ਜਿਹੜਾ ਸਾਰਾ ਕੁਝ ਦੱਸਣ ਤੋਂ ਜਵਾਬ ਦੇ ਦਿੰਦੀ ਹੈ ਕਿਰਨਜੀਤ ਕੌਰ, ਕਿਉਂਕਿ ਆਪਣੇ ਪਤੀ ਤੋਂ ਬਹੁਤ ਜ਼ਿਆਦਾ ਡਰਦੀ ਹੁੰਦੀ ਹੈ। ਹਰ ਟਾਈਮ ਇੱਕ ਡਰ ਦੇ ਵਿੱਚ ਰਹਿਣਾ, ਜ਼ਿੰਦਗੀ ਸੋਚੋ ਕਿੰਨੀ ਔਖੀ ਹੋਏਗੀ। ਹੁਣ ਪੇਕੇ ਤੇ ਸਹੁਰੇ ਪਰਿਵਾਰ ਵੱਲੋਂ ਕਿਰਨਜੀਤ ਕੌਰ ਤੇ ਇੱਕ ਦਬਾਅ ਬਣਾਇਆ ਜਾਂਦਾ, ਪ੍ਰੈਸ਼ਰ ਬਣਾਇਆ ਜਾਂਦਾ ਵੀ ਤੂੰ ਬੱਚੇ ਨੂੰ ਜਨਮ ਦੇ, ਜਦੋਂ ਬੱਚਾ ਹੋਏਗਾ ਜਿਹੜਾ ਆਪੇ ਚੇਂਜ ਹੋ ਜਾਏਗਾ। ਅਕਸਰ ਜਿਵੇਂ ਕਿਹਾ ਜਾਂਦਾ ਵੀ ਬੱਚੇ ਤੋਂ ਬਾਅਦ ਇਹਦਾ ਸੁਭਾਅ ਬਦਲ ਜਾਏਗਾ, ਇਹ ਤੇ ਜ਼ਿੰਮੇਵਾਰੀ ਪਏਗੀ। ਤੇ ਉਹਨਾਂ ਸਾਰਿਆਂ ਦੇ ਕਹਿਣ ਦੇ ਉੱਤੇ ਹਾਲਾਂਕਿ ਜਿਹੜੀ ਕਿਰਨਜੀਤ ਕੌਰ ਹੁੰਦੀ ਹੈ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ, ਕਿਉਂਕਿ ਉਹਦਾ ਕਹਿਣਾ ਹੁੰਦਾ ਵੀ ਜੇ ਬੱਚਾ ਹੋਇਆ ਤਾਂ ਬੱਚੇ ਕਰਕੇ ਮੈਨੂੰ ਸਾਰੀ ਜ਼ਿੰਦਗੀ ਇਸੇ ਇਨਸਾਨ ਨਾਲ ਰਹਿਣਾ ਪਏਗਾ, ਇਹਦੇ ਜ਼ੁਲਮ ਸਹਿਣੇ ਪੈਣਗੇ। ਹੁਣ ਕਿਰਨਜੀਤ ਕੌਰ ਨੂੰ ਪਤਾ ਸੀ ਵੀ ਉਹਦਾ ਹਰ ਦਿਨ ਤੇ ਹਰ ਰਾਤ ਕਿਵੇਂ ਨਿਕਲਦੀ ਸੀ। ਇਹ ਕਿਸੇ ਨੂੰ ਨਾ ਕੋਈ ਮਹਿਸੂਸ ਕਰ ਸਕਦਾ, ਨਾ ਕੋਈ ਉਹਦੀ ਗੱਲ ਸਮਝ ਸਕਦਾ ਸੀ। ਪਰ ਸਾਰਿਆਂ ਦੇ ਕਹਿਣ ਦੇ ਉੱਤੇ ਫਿਰ ਇੱਕ ਵਾਰੀ ਜਿਹੜੀ ਕਿਰਨਜੀਤ ਕੌਰ ਹੈ ਗਰਭਵਤੀ ਹੁੰਦੀ ਹੈ। ਜਦੋਂ ਗਰਭਵਤੀ ਹੁੰਦੀ ਹੈ ਤਾਂ ਉਹ ਤੇ ਜ਼ੁਲਮ ਜਿਹੜੇ ਨੇ ਉਹ ਹੋਰ ਜ਼ਿਆਦਾ ਵੱਧ ਜਾਂਦੇ ਨੇ। ਉਹਨੂੰ ਮਾਰਨਾ ਕੁੱਟਣਾ ਇਹ ਆਮ ਚੱਲਦਾ ਰਹਿੰਦਾ। ਗਰਭਵਤੀ ਔਰਤ ਦਾ ਜਦੋਂ ਕਿ ਜ਼ਿਆਦਾ ਧਿਆਨ ਰੱਖਿਆ ਜਾਂਦਾ, ਪਰ ਉਸ ਸਮੇਂ ਇਹਨੂੰ ਪੌੜੀਆਂ ਤੋਂ ਧੱਕਾ ਦਿੱਤਾ ਗਿਆ ਸੀ ਦੀਪਕ ਆਹਲੂਵਾਲੀਆ ਵੱਲੋਂ। ਹਾਲਾਂਕਿ ਇਹਦੇ ਕੋਈ ਗਹਿਰੀ ਸੱਟ ਨਹੀਂ ਵੱਜੀ, ਪਰ ਇਹਦੇ ਬਾਂਹ ਤੇ ਮੋਢੇ ਤੇ ਬਹੁਤ ਸੱਟਾਂ ਵੱਜਦੀਆਂ ਨੇ। ਫਿਰ ਡਾਕਟਰ ਕੋਲ ਲਿਜਾਇਆ ਜਾਂਦਾ। ਉੱਥੇ ਡਾਕਟਰ ਵੱਲੋਂ ਕਿਹਾ ਜਾਂਦਾ ਵੀ ਤੈਨੂੰ ਪੱਟੀ ਬੰਨ੍ਹ ਕੇ ਰੱਖਣੀ ਪਏਗੀ, ਤੇਰੇ ਜਿਹੜੀਆਂ ਸੱਟਾਂ ਵੱਜੀਆਂ ਨੇ। ਉੱਥੇ ਫਿਰ ਡਾਕਟਰ ਨੂੰ ਉਸ ਤੋਂ ਪਤਾ ਲੱਗਦਾ ਵੀ ਇਹ 'ਤੇ ਦੀਪਕ ਆਹਲੂਵਾਲੀਆ ਵੱਲੋਂ ਬਹੁਤ ਜ਼ਿਆਦਾ ਜਿਹੜੇ ਨੇ ਜੁਰਮ ਕੀਤੇ ਜਾਂਦੇ ਨੇ। ਪਰ ਡਾਕਟਰ ਵੱਲੋਂ ਨਾ ਤਾਂ ਕੋਈ ਮਦਦ ਕੀਤੀ ਜਾਂਦੀ ਹੈ, ਨਾ ਕੋਈ ਮਦਦ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਂ, ਡਾਕਟਰ ਨੂੰ ਇਹ ਜ਼ਰੂਰ ਪਤਾ ਲੱਗਦਾ ਵੀ ਇਹ 'ਤੇ ਜ਼ੁਲਮ ਜਿਹੜੇ ਨੇ ਬਹੁਤ ਜ਼ਿਆਦਾ ਹੋ ਰਹੇ ਨੇ। ਜਦੋਂ ਜ਼ੁਲਮ ਇੰਨੇ ਵੱਧ ਜਾਂਦੇ ਨੇ, ਫਿਰ ਜਿਹੜੀ ਕਿਰਨਜੀਤ ਕੌਰ ਆਹਲੂਵਾਲੀਆ ਹੁੰਦੀ ਹੈ ਕੋਰਟ ਦਾ ਆਸਰਾ ਲੈਂਦੀ ਹੈ। ਕੋਰਟ ਪਹੁੰਚ ਕੇ ਸ਼ਿਕਾਇਤ ਕੀਤੀ ਜਾਂਦੀ ਹੈ, ਆਪਣੇ ਤੇ ਹੁੰਦੇ ਜ਼ੁਲਮਾਂ ਬਾਰੇ ਦੱਸਿਆ ਜਾਂਦਾ। ਪਰ ਕੋਰਟ ਇਹ 'ਤੇ ਕੋਈ ਵੀ ਐਕਸ਼ਨ ਨਹੀਂ ਲੈਂਦਾ, ਸਿਰਫ ਇੱਕ ਵਾਰਨਿੰਗ ਨੋਟਿਸ ਭੇਜਿਆ ਜਾਂਦਾ ਦੀਪਕ ਆਹਲੂਵਾਲੀਆ ਨੂੰ ਤੇ ਉਦੋਂ ਬਾਅਦ ਕਿਰਨਜੀਤ ਕੌਰ ਨੂੰ ਫਿਰ ਘਰ ਲੈ ਕੇ ਆਇਆ ਜਾਂਦਾ। ਹੁਣ ਸੋਚੋ ਵੀ ਕਿਰਨਜੀਤ ਕੌਰ ਵਾਲੀਆ ਦੀ ਕੀ ਹਾਲਾਤ ਹੋਣਗੇ, ਜਿਹਦੇ ਤੋਂ ਭੱਜ ਕੇ ਉਹ ਕੋਰਟ ਗਈ ਸੀ ਆਪਣੀ ਮਦਦ ਵਾਸਤੇ ਤੇ ਉੱਥੇ ਹੁਣ ਫਿਰ ਉਸੇ ਬੰਦੇ ਦੇ ਕੋਲ ਹੁੰਦੀ ਹੈ, ਉਹਦੇ ਘਰ ਦੇ ਵਿੱਚ ਹੁੰਦੀ ਹੈ। ਹੁਣ ਜਿਹੜਾ ਦੀਪਕ ਆਹਲੂਵਾਲੀਆ ਹੁੰਦਾ ਉਹ ਜੁਰਮ ਹੋਰ ਜ਼ਿਆਦਾ ਵਧਾ ਦਿੰਦਾ। ਉਹ ਇੱਕ ਸਨਕੀ ਕਿਸਮ ਦਾ ਇਨਸਾਨ ਸੀ। ਹੁਣ ਛੋਟੇ ਛੋਟੇ ਚਾਕੂਆਂ ਦੇ ਨਾਲ ਵੀ ਉਹ ਹਮਲਾ ਕਰਦਾ, ਉਹ 'ਤੇ ਛੋਟੇ ਛੋਟੇ ਚਾਕੂਆਂ ਦੇ ਟੱਕ ਲਾਏ ਜਾਂਦੇ ਨੇ, ਉਹਨੂੰ ਮਾਰਿਆ ਕੁੱਟਿਆ ਜਾਂਦਾ। ਹੁਣ ਜਿਹੜੇ ਜੁਰਮ ਨੇ ਉਹ ਹੋਰ ਜ਼ਿਆਦਾ ਵੱਧ ਜਾਂਦੇ ਨੇ। ਉਹ ਜਦੋਂ ਜਦੋਂ ਕਿਸੇ ਤੋਂ ਮਦਦ ਦੀ ਅਪੀਲ ਕਰਦੀ ਹੈ, ਉਦੋਂ ਉਦੋਂ ਉੱਤੇ ਜਿਹੜੇ ਜ਼ੁਲਮ ਨੇ ਹੋਰ ਜ਼ਿਆਦਾ ਵੱਧਦੇ ਨੇ। ਹੁਣ ਇਸੇ ਹਾਲਾਤ ਦੇ ਵਿੱਚ ਉੱਨੀ ਸੌ ਚੁਰਾਸੀ ਨੂੰ ਇੱਕ ਬੇਟੇ ਨੂੰ ਜਨਮ।
ਹੁਣ ਬੇਟੇ ਦੇ ਜਨਮ ਤੋਂ ਬਾਅਦ ਉਹਨਾਂ ਸੋਚਿਆ ਵੀ ਸ਼ਾਇਦ ਬੇਟੇ ਦੇ ਪਿਆਰ ਕਰਕੇ, ਇੱਕ ਬੱਚੇ ਆਉਣ ਕਰਕੇ ਸ਼ਾਇਦ ਇਹਦੇ ਜਿਹੜਾ ਸੁਭਾਅ ਦੇ ਵਿੱਚ ਕੋਈ ਫਰਕ ਆਏਗਾ, ਪਰ ਉਹਦੇ ਸੁਭਾਅ ਦੇ ਵਿੱਚ ਇੱਕ ਪੈਸੇ ਦਾ ਵੀ ਫਰਕ ਨਹੀਂ ਆਉਂਦਾ। ਜ਼ੁਲਮ ਉਸੇ ਤਰ੍ਹਾਂ ਹਰ ਦਿਨ ਜਾਰੀ ਰਹਿੰਦੇ ਨੇ। ਕਿਰਨਜੀਤ ਕੌਰ ਨੂੰ ਹਰ ਟਾਈਮ ਇਹੀ ਡਰ ਸਤਾਉਂਦਾ ਵੀ ਘਰ ਹੁਣ ਜਦੋਂ ਡਿਊਟੀ ਤੋਂ ਘਰ ਆਉਣਾ, ਇਹਨੇ ਕਿਹੜੀ ਗੱਲ ਤੇ ਕਦੋਂ ਕੀ ਕਰਨਾ ਕੋਈ ਪਤਾ ਨਹੀਂ, ਕਦੋਂ ਥੱਪੜ ਮਾਰਦੇ, ਜੋ ਉਹਦੇ ਹੱਥ 'ਚ ਆਇਆ ਕੋਈ ਉਹ ਮਾਰਦੇ। ਇਹ ਆਮ ਗੱਲ ਸੀ, ਨਿੱਕੀ ਨਿੱਕੀ ਗੱਲ ਤੋਂ, ਬਿਨਾਂ ਗੱਲ ਤੋਂ ਵੀ ਇਹ ਜ਼ੁਲਮ ਜਿਹੜੇ ਨੇ ਉੱਤੇ ਹੁੰਦੇ ਰਹਿੰਦੇ ਨੇ। ਹੁਣ ਉਹ ਉੱਨੀ ਸੌ ਛਿਆਸੀ ਦੇ ਵਿੱਚ ਇੱਕ ਬੱਚੇ ਨੂੰ ਫਿਰ ਜਨਮ ਦਿੰਦੀ ਹੈ, ਪਰ ਜਿਹੜਾ ਜ਼ੁਲਮ ਹੈ ਉਹ ਲਗਾਤਾਰ ਉੱਤੇ ਚਾਲੂ ਸੀ। ਉਹ ਫਿਰ ਇੱਕ ਵਾਰੀ ਕੋਰਟ ਦਾ ਆਸਰਾ ਲੈਂਦੀ ਹੈ, ਕੋਰਟ ਪਹੁੰਚਦੀ ਹੈ, ਪਰ ਉੱਥੇ ਕੋਰਟ ਵੱਲੋਂ ਇੱਕ ਵਾਰੀ ਫਿਰ ਵਾਰਨਿੰਗ ਨੋਟਿਸ ਭੇਜਿਆ ਜਾਂਦਾ ਹੈ। ਇਹ ਜਿਹੜੇ ਕਾਨੂੰਨ ਬਣੇ ਨੇ, ਭਾਵੇਂ ਇੰਗਲੈਂਡ, ਭਾਵੇਂ ਇੰਡੀਆ, ਭਾਵੇਂ ਜਿਹੜਾ ਮਰਜ਼ੀ ਦੇਸ਼ ਹੈ, ਮਰਦ ਪ੍ਰਧਾਨ ਦੇਸ਼ਾਂ ਦੇ ਵਿੱਚ ਮਰਦਾਂ ਦੀ ਅਹਿਮੀਅਤ ਦੇ ਹਿਸਾਬ ਦੇ ਨਾਲ ਹੀ ਇਹ ਕਾਨੂੰਨ ਬਣੇ ਨੇ। ਉੱਥੇ ਕੋਰਟ ਇਹਨਾਂ ਜਿਹੜੇ ਜ਼ੁਲਮ ਹੋਏ ਨੇ ਇਹਦੇ ਉੱਤੇ ਇਹਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ, ਫਿਰ ਇੱਕ ਵਾਰੀ ਵਾਰਨਿੰਗ ਨੋਟਿਸ ਦੇ ਕੇ ਉਹਨੂੰ ਛੱਡ ਦਿੱਤਾ ਜਾਂਦਾ ਤੇ ਕਿਰਨਜੀਤ ਕੌਰ ਵਾਲੀਆ ਫਿਰ ਇੱਕ ਵਾਰੀ ਦੀਪਕ ਆਹਲੂਵਾਲੀਆ ਦੇ ਸਾਹਮਣੇ ਉਹਦੇ ਘਰ ਦੇ ਵਿੱਚ ਹੁੰਦੀ ਹੈ। ਹੁਣ ਉਹ ਜ਼ੁਲਮ ਨੇ ਹੋਰ ਵੱਧ ਜਾਂਦੇ ਨੇ, ਕਿਉਂਕਿ ਉਹਦਾ ਕਹਿਣਾ ਹੁੰਦਾ ਵੀ ਤੂੰ ਦੁਬਾਰਾ ਫਿਰ ਮੇਰੇ ਖਿਲਾਫ ਕੋਰਟ ਦੇ ਵਿੱਚ ਗਈ, ਉੱਤੇ ਫਿਰ ਹੱਥ ਚੱਕਿਆ ਜਾਂਦਾ, ਉਹਨੂੰ ਕੁੱਟਿਆ ਮਾਰਿਆ ਜਾਂਦਾ। ਹੁਣ ਕਿਰਨਜੀਤ ਕੌਰ ਬਿਲਕੁਲ ਟੁੱਟ ਚੁੱਕੀ ਸੀ। ਉਹਨੂੰ ਪਤਾ ਸੀ ਵੀ ਮੇਰੀ ਹੁਣ ਕੋਈ ਵੀ ਮਦਦ ਨਹੀਂ ਕਰ ਸਕਦਾ। ਆਪਣੇ ਦਿਮਾਗਾਂ ਦੇ ਵਿੱਚ ਗਲਤਫਹਿਮੀ ਹੈ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਔਰਤਾਂ ਨੂੰ ਬੜੀ ਜਿਹੜੀ ਹੈ ਅਹਿਮੀਅਤ ਦਿੱਤੀ ਜਾਂਦੀ ਹੈ। ਅੱਜ ਦਾ ਟਾਈਮ ਹੋਰ ਹੈ, ਉਦੋਂ ਟਾਈਮ ਕੁਝ ਹੋਰ ਸੀ। ਹੁਣ ਕਿਰਨਜੀਤ ਕੌਰ ਵਾਲੀਆ ਤੇ ਜਿਹੜੀ ਜ਼ੁਲਮ ਦੀ ਉਹ ਹੱਦ ਹੁੰਦੀ ਹੈ। ਹੁਣ ਉੱਤੇ ਜ਼ੁਲਮ ਜਿਹੜੇ ਨੇ ਹੋਰ ਜ਼ਿਆਦਾ ਹੋਣ ਲੱਗ ਜਾਂਦੇ ਨੇ। ਹਰ ਟਾਈਮ ਇੱਕ ਬੰਦਾ ਜਿਹੜਾ ਡਰ ਦੇ ਸਾਏ ਦੇ ਵਿੱਚ ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰਦਾ ਹੋਣਾ, ਸੋਚ ਕੇ ਦੇਖੋ ਵੀ ਕਿੰਨਾ ਔਖਾ ਲੱਗਦਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਰਨਜੀਤ ਕੌਰ ਨੇ ਬਚਣ ਦੀ ਜਾਂ ਉੱਥੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਉੱਥੋਂ ਭੱਜਣ ਦੀ ਵੀ ਉਹਨੇ ਕੋਸ਼ਿਸ਼ ਕੀਤੀ, ਪਰ ਉਹਨੂੰ ਸਭ ਤੋਂ ਜਿਹੜੀ ਮੇਨ ਗੱਲ ਹੈ, ਉਹਨੂੰ ਨਾ ਤਾਂ ਇੰਗਲਿਸ਼ ਆਉਂਦੀ ਸੀ। ਉਹ ਘਰੋਂ ਭੱਜਦੀ ਹੈ, ਪਰ ਥੋੜ੍ਹੀ ਦੇਰ ਬਾਅਦ ਦੀਪਕ ਉਹਨੂੰ ਫਿਰ ਲੱਭ ਕੇ ਘਰ ਲਿਆਉਂਦਾ ਤੇ ਘਰ ਲਿਆਉਣ ਸਾਰ ਉੱਤੇ ਸੋਚੋ ਵੀ ਉਹਨੇ ਕਿਸ ਤਰੀਕੇ ਨਾਲ ਤਸੱਦਦ ਕੀਤੇ ਹੋਣਗੇ, ਵੀ ਉਹ ਇੱਕ ਤਰ੍ਹਾਂ ਦੇ ਨਾਲ ਇਨਸਾਨ ਨਾ ਹੋ ਕੇ ਜਾਨਵਰ ਤੇ ਵੀ ਬੰਦਾ ਇਸ ਤਰੀਕੇ ਦੇ ਨਾਲ ਜਿਹੜਾ ਉਹ ਤਸੱਦਦ ਨਹੀਂ ਕਰਦਾ। ਕਿਰਨਜੀਤ ਕੌਰ ਦੀ ਜਿਹੜੀ ਜ਼ਿੰਦਗੀ ਹੈ ਉਹ ਬਿਲਕੁਲ ਨਰਕ ਬਣ ਚੁੱਕੀ ਸੀ। ਜਿਹੜੇ ਉਹਨੇ ਚੌਵੀ ਸਾਲ ਆਪਣੀ ਜ਼ਿੰਦਗੀ ਦੇ ਇੰਨੇ ਵਧੀਆ ਬਤੀਤ ਕੀਤੇ ਸੀ, ਹੁਣ ਇਹ ਜਿਹੜੇ ਦਸ ਬਾਰਾਂ ਸਾਲ ਸੀ ਇਹਦੀ ਜ਼ਿੰਦਗੀ ਦੇ ਬਹੁਤ ਹੀ ਮਾੜੇ ਸਾਲ ਸੀ। ਦੀਪਕ ਆਹਲੂਵਾਲੀਆ ਦੀ ਜਿਹੜੀ ਹੈ ਜ਼ੁਲਮ ਕਰਨ ਦੀ ਕੋਈ ਹੱਦ ਨਹੀਂ ਸੀ ਤੇ ਹੁਣ ਉਹਦੇ ਵਾਸਤੇ ਸਹਿਣਾ ਬਹੁਤ ਮੁਸ਼ਕਲ ਹੁੰਦਾ ਜਾਂਦਾ। ਅਖੀਰ ਆ ਜਾਂਦਾ ਉੱਨੀ ਸੌ ਉਨਾਨਵੇਂ। ਉੱਨੀ ਸੌ ਉਨਾਨਵੇਂ ਨੂੰ ਕਿਰਨਜੀਤ ਕੌਰ ਆਹਲੂਵਾਲੀਆ ਨੂੰ ਇੱਕ ਗੱਲ ਪਤਾ ਲੱਗਦੀ ਹੈ ਵੀ ਜਿਹੜਾ ਦੀਪਕ ਆਹਲੂਵਾਲੀਆ ਇਹਦੇ ਬਾਹਰ ਕਿਸੇ ਦੇ ਨਾਲ ਅਫੇਅਰ ਨੇ, ਕਿਉਂਕਿ ਸੋਚਦੀ ਹੈ ਵੀ ਹਰ ਟਾਈਮ ਮੈਨੂੰ ਕਿਉਂ ਕੁੱਟਿਆ ਮਾਰਿਆ ਜਾਂਦਾ, ਬਿਨਾਂ ਮਤਲਬ ਤੋਂ ਮੈਨੂੰ ਕੁੱਟਿਆ ਜਾਂਦਾ। ਉੱਨੀ ਸੌ ਉਨਾਨਵੇਂ ਦੇ ਵਿੱਚ ਉਹਨੂੰ ਜਾ ਕੇ ਪਤਾ ਲੱਗਦਾ ਵੀ ਇਹਦੇ ਕਿਸੇ ਦੇ ਨਾਲ ਅਫੇਅਰ ਨੇ। ਹੁਣ ਰਾਤ ਅੱਠ ਮਈ ਜਦੋਂ ਦੀਪਕ ਆਹਲੂਵਾਲੀਆ ਘਰ ਆਉਂਦਾ, ਅੱਠ ਮਈ ਉੱਨੀ ਸੌ ਉਨਾਨਵੇਂ ਨੂੰ ਉਹਦੇ ਨਾਲ ਗੱਲ ਕਰਦੀ ਹੈ ਵੀ ਤੇਰੇ ਕਿਸੇ ਦੇ ਨਾਲ ਬਾਹਰ ਅਫੇਅਰ ਹੈ। ਤੇ ਜਦੋਂ ਇਹ ਗੱਲਬਾਤ ਕਰਦੀ ਹੈ, ਉਦੋਂ ਬਾਅਦ ਹੋਣਾ ਕੀ ਸੀ, ਉਹਨੂੰ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ, ਲੋਹੇ ਦੀ ਗਰਮ ਰਾੜ ਉੱਤੇ ਲਾਈ ਜਾਂਦੀ ਹੈ।
ਤੇ ਉਸ ਤੋਂ ਬਾਅਦ ਕੁੱਟ ਕੇ ਉਹਨੂੰ ਉੱਥੇ ਫਰਸ਼ ਤੇ ਸਿੱਟ ਕੇ ਤੇ ਜਿਹੜਾ ਦੀਪਕ ਆਹਲੂਵਾਲੀਆ ਹੁੰਦਾ, ਸ਼ਰਾਬ ਦੇ ਨਸ਼ੇ ਦੇ ਵਿੱਚ ਹੁੰਦਾ, ਆਪਣੇ ਕਮਰੇ ਵੱਲ ਜਾਂਦਾ, ਉੱਥੇ ਜਾ ਕੇ ਉਹ ਸੌਂ ਜਾਂਦਾ। ਇੰਨਾ ਕੁਝ ਸਹਿਣ ਤੋਂ ਬਾਅਦ ਕਿਰਨਜੀਤ ਕੌਰ ਵਾਲੀਆ ਉੱਥੇ ਪਈ ਰਹਿੰਦੀ ਹੈ, ਉੱਥੇ ਰੋਂਦੀ ਹੈ, ਬਿਲਖਦੀ ਹੈ, ਕਈ ਉਹਦੇ ਦਿਮਾਗ ਦੇ ਵਿੱਚ ਖਿਆਲ ਆਉਂਦੇ ਨੇ ਤੇ ਦੀਪਕ ਆਹਲੂਵਾਲੀਆ ਆਪਣੇ ਕਮਰੇ ਦੇ ਵਿੱਚ ਆਪਣੇ ਬੈੱਡ ਦੇ ਉੱਪਰ ਸੁੱਤਾ ਪਿਆ ਹੁੰਦਾ। ਪਰ ਕਿਰਨਜੀਤ ਕੌਰ ਵਾਲੀਆ ਨੂੰ ਹੁਣ ਦੂਰ ਦੂਰ ਤੱਕ ਕਿਤੇ ਵੀ ਨੀਂਦ ਨਹੀਂ ਸੀ ਉਹਦੀ ਅੱਖਾਂ ਦੇ ਵਿੱਚ। ਉਹਨੇ ਸੋਚ ਲਿਆ ਸੀ ਵੀ ਹੁਣ ਕੀ ਕਰਨਾ ਹੈ ਤੇ ਉਹ ਉੱਠਦੀ ਹੈ। ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਸਾਢੇ ਦਸ ਵਜੇ ਅੱਠ ਮਈ ਨੂੰ, ਤੇ ਦੂਜਾ ਦਿਨ ਆ ਜਾਂਦਾ ਨੌ ਮਈ ਉੱਨੀ ਸੌ ਉਨਾਨਵੇਂ। ਉੱਨੀ ਸੌ ਉਨਾਨਵੇਂ ਕਰੀਬ ਰਾਤ ਦੇ ਦੋ ਤੋਂ ਤਿੰਨ ਦੇ ਵਿਚਕਾਰ ਕਿਰਨਜੀਤ ਕੌਰ ਵਾਲੀਆ ਉੱਠਦੀ ਹੈ। ਕਾਸਟਿਕ ਸੋਡੇ ਦੇ ਵਿੱਚ ਪੈਟਰੋਲ ਮਿਲਾਇਆ ਜਾਂਦਾ। ਇੱਕ ਮੋਮਬੱਤੀ ਲੈ ਕੇ ਉਹ ਦੀਪਕ ਆਹਲੂਵਾਲੀਆ ਦੇ ਕਮਰੇ ਦੇ ਵਿੱਚ ਜਾਂਦੀ ਹੈ। ਉੱਥੇ ਉਹਦੇ ਪੈਰਾਂ ਦੇ ਉੱਪਰ ਜਿਹੜਾ ਉਹ ਕਾਸਟਿਕ ਸੋਡਾ ਤੇ ਪੈਟਰੋਲ ਮਿਕਸ ਕੀਤਾ ਹੁੰਦਾ ਪਾ ਕੇ ਉੱਥੇ ਉਹਨੂੰ ਅੱਗ ਲਾ ਦਿੱਤੀ ਜਾਂਦੀ ਹੈ। ਅੱਗ ਲਾ ਕੇ ਉੱਥੋਂ ਭੱਜਦੀ ਹੈ ਉਹ, ਉੱਥੋਂ ਆਪਣੇ ਬੱਚਿਆਂ ਨੂੰ ਲੈ ਕੇ ਘਰ ਤੋਂ ਬਾਹਰ ਚਲੀ ਜਾਂਦੀ ਹੈ। ਤੇ ਉੱਥੇ ਹੁਣ ਜਦੋਂ ਧੂੰਆਂ ਹੁੰਦਾ, ਅੱਗ ਜਲਦੀ ਹੈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਨੇ, ਅੱਗ ਬੁਝਾਈ ਜਾਂਦੀ ਹੈ। ਅੱਗ ਬੁਝਾ ਕੇ ਜਿਹੜਾ ਉਹ ਦੇਖਦੀ ਹੈ ਪੁਲਿਸ ਵੀ ਉੱਥੇ ਇੱਕ ਬੰਦਾ ਵੀ ਹੈ ਤੇ ਉਹਨੂੰ ਹਸਪੀਟਲ ਪਹੁੰਚਾਇਆ ਜਾਂਦਾ, ਉਹਦਾ ਉੱਥੇ ਇਲਾਜ ਚੱਲਦਾ। ਹੁਣ ਦੀਪਕ ਆਹਲੂਵਾਲੀਆ ਜਿਹੜਾ ਚਾਲੀ ਤੋਂ ਪੰਜਾਹ ਪਰਸੈਂਟ ਜਲ ਚੁੱਕਿਆ ਹੁੰਦਾ। ਉਹਦੇ ਬਿਆਨਾਂ ਦੇ ਆਧਾਰ ਤੇ ਹੁਣ ਉਹਦੀ ਪਤਨੀ ਦੀ ਭਾਲ ਕੀਤੀ ਜਾਂਦੀ ਹੈ ਤੇ ਛੇਤੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹ ਇੱਕ ਤਰ੍ਹਾਂ ਦੇ ਉਸ ਟਾਈਮ ਸਦਮੇ ਦੇ ਵਿੱਚ ਹੁੰਦੀ ਹੈ। ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਲਿਆਂਦਾ ਜਾਂਦਾ ਤੇ ਉੱਥੇ ਜਿਹੜਾ ਮੁਕੱਦਮਾ ਚਲਾਇਆ ਜਾਂਦਾ ਆਪਣੇ ਪਤੀ ਨੂੰ ਅੱਗ ਲਾਉਣ ਦਾ। ਤੇ ਦਸ ਦਿਨ ਬੀਤਦੇ ਨੇ ਤੇ ਉਹਦੇ ਪਤੀ ਦੀ ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀ ਹੈ ਮਈ ਦੇ ਵਿੱਚ ਮੌਤ ਹੋ ਜਾਂਦੀ ਹੈ। ਹੁਣ ਕਿਰਨਜੀਤ ਕੌਰ ਤੇ ਜਿਹੜਾ ਮੁਕੱਦਮਾ ਚੱਲਿਆ ਸੀ ਅੱਗ ਲਾਉਣ ਦਾ, ਹੁਣ ਉਹ ਕਤਲ ਦੇ ਵਿੱਚ ਤਬਦੀਲ ਹੋ ਜਾਂਦਾ। ਹੁਣ ਉੱਥੇ ਕਤਲ ਦਾ ਮੁਕੱਦਮਾ ਚੱਲਦਾ। ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤੇ ਜਿਸ ਭਾਂਡੇ ਦੇ ਵਿੱਚ ਉਹਨੇ ਕਾਸਟਿਕ ਸੋਡਾ ਤੇ ਪੈਟਰੋਲ ਮਿਲਾਇਆ ਸੀ ਉਹ ਵੀ ਮੌਕੇ ਤੇ ਮਿਲਦਾ। ਤੇ ਉਸ ਤੋਂ ਬਾਅਦ ਉੱਤੇ ਇਲਜ਼ਾਮ ਲਾਏ ਜਾਂਦੇ ਨੇ ਵੀ ਇਹਨੇ ਆਪਣੇ ਪਤੀ ਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਉਹ ਉਹਦਾ ਕਹਿਣਾ ਹੁੰਦਾ ਵੀ ਮੈਂ ਇਹਨੂੰ ਮਾਰਨਾ ਨਹੀਂ ਸੀ ਚਾਹੁੰਦੀ, ਇਹਨੇ ਮੇਰੇ ਤੇ ਬਹੁਤ ਜਿਹੜੇ ਜ਼ੁਲਮ ਕੀਤੇ, ਮੈਂ ਸਿਰਫ ਇਹਨੂੰ ਸਜ਼ਾ ਦੇਣੀ ਚਾਹੁੰਦੀ ਸੀ ਵੀ ਜੋ ਸਜ਼ਾ ਇਹਨੇ ਮੈਨੂੰ ਦਿੱਤੀ ਹੈ ਇਹਨੂੰ ਵੀ ਉਹਦਾ ਦਰਦ ਮਹਿਸੂਸ ਹੋਵੇ, ਮੈਂ ਇਹਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਇਹਨੂੰ ਮਾਰਨਾ ਨਹੀਂ ਸੀ ਚਾਹੁੰਦੀ। ਕਿਰਨਜੀਤ ਕੌਰ ਦਾ ਕਹਿਣਾ ਹੁੰਦਾ ਵੀ ਮੇਰੇ ਤੇ ਇਹਨੇ ਦਸ ਸਾਲ ਤਸ਼ੱਦਦ ਕੀਤੇ, ਦਸ ਸਾਲ ਮੇਰੇ ਤੇ ਜ਼ੁਲਮ ਕੀਤਾ, ਉਹ ਜ਼ੁਲਮ ਇੰਨੇ ਜ਼ਿਆਦਾ ਸੀ ਹੁਣ ਜਿਹੜਾ ਮੇਰਾ ਦਿਮਾਗ ਕੰਮ ਕਰਨਾ ਬੰਦ ਕਰ ਚੁੱਕਿਆ ਸੀ ਤੇ ਮੈਂ ਵੀ ਇਹਨੂੰ ਸਜ਼ਾ ਦੇਣਾ ਚਾਹੁੰਦੀ ਸੀ। ਤੇ ਕਿਰਨ ਜਿਹੜੀ ਉਸ ਰਾਤ ਦੀ ਪੂਰੀ ਕਹਾਣੀ ਹੁੰਦੀ ਹੈ ਉਹ ਦੱਸਦੀ ਹੈ। ਤਾਂ ਕੋਰਟ ਦਾ ਕਹਿਣਾ ਹੁੰਦਾ ਵੀ ਜਿਹੜਾ ਇਹਨੇ ਤੇਰੇ ਤੇ ਜ਼ੁਲਮ ਕੀਤਾ ਜਾਂ ਤੈਨੂੰ ਕੁੱਟਿਆ ਤੇਰੇ ਮੁਤਾਬਿਕ ਉਹ ਰਾਤ ਦੇ ਦਸ ਤੋਂ ਸਾਢੇ ਦਸ ਵਜੇ, ਤੇ ਤੂੰ ਇਹਨੂੰ ਅੱਗ ਲਾਈ ਹੈ ਦੋ ਤੋਂ ਤਿੰਨ ਵਜੇ ਦੇ ਵਿੱਚ, ਮਤਲਬ ਚਾਰ ਪੰਜ ਘੰਟੇ ਦਾ ਜਿਹੜਾ ਗੈਪ ਸੀ, ਇਸ ਸਮੇਂ ਤੂੰ ਪੂਰੀ ਸੋਚ ਸਮਝ ਕੇ ਪਲੈਨਿੰਗ ਦੇ ਨਾਲ ਇਹਨੂੰ ਅੱਗ ਲਾਈ ਇਹਨੂੰ ਮਾਰਨ ਵਾਸਤੇ, ਨਾ ਕਿ ਗੁੱਸੇ ਦੇ ਵਿੱਚ ਆ ਕੇ ਅਚਾਨਕ ਹੋਇਆ ਹੈ। ਉੱਥੇ ਕੋਰਟ ਇੱਕ ਹੋਰ ਚੀਜ਼ ਦਾ ਹਵਾਲਾ ਦਿੰਦੀ ਹੈ, ਇਮੀਡੀਏਟ ਐਕਸੀਡੈਂਟ ਆਫ ਪਰਫੈਕਸ਼ਨ।
ਆਸਾਨ ਸ਼ਬਦਾਂ ਦੇ ਵਿੱਚ ਕੋਰਟ ਦਾ ਕਹਿਣਾ ਹੁੰਦਾ ਵੀ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿਆਂ ਵੀ ਜੇ ਇੱਕ ਬੰਦੇ ਨੇ ਤੁਹਾਡੇ ਥੱਪੜ ਮਾਰਿਆ, ਉਸੇ ਟਾਈਮ ਤੁਸੀਂ ਚੁੱਕ ਕੇ ਸਿਰ 'ਚ ਡਾਂਗ ਮਾਰੋ, ਤਾਂ ਇਹ ਕਾਨੂੰਨ ਦਾ ਕਹਿਣਾ ਹੁੰਦਾ ਵੀ ਇਹ ਉਸੇ ਸਮੇਂ ਗੁੱਸੇ ਦੇ ਵਿੱਚ ਕੀਤਾ ਗਿਆ ਕੰਮ ਹੈ, ਨਾ ਕਿ ਸੋਚ ਸਮਝ ਕੇ ਜਾਂ ਗੁੱਸਾ ਸ਼ਾਂਤ ਹੋਣ ਤੋਂ ਬਾਅਦ ਸੋਚ ਸਮਝ ਕੇ ਕੀਤਾ। ਇਹ ਅਚਾਨਕ ਹੋਇਆ ਹਮਲਾ। ਤੇ ਪੁਲਿਸ ਦਾ ਕਹਿਣਾ ਹੁੰਦਾ ਵੀ ਜਿਹੜੇ ਚਾਰ ਘੰਟੇ ਤੇਰੇ ਕੋਲ ਸੀ, ਇਹ ਪੂਰੀ ਤੂੰ ਪਲਾਨਿੰਗ ਦੇ ਨਾਲ ਇਹ ਕੰਮ ਕੀਤਾ, ਤੂੰ ਸੋਚ ਸਮਝ ਕੇ ਸਾਰਾ ਕੁਝ ਕੀਤਾ, ਤੇਰਾ ਦਿਮਾਗ ਉਦੋਂ ਤੱਕ ਸ਼ਾਂਤ ਹੋ ਚੁੱਕਿਆ ਸੀ, ਗੁੱਸਾ ਜਿਹੜਾ ਉਹ ਉਤਰ ਚੁੱਕਿਆ ਸੀ ਚਾਰ ਘੰਟੇ ਦੇ ਸਮੇਂ ਦੇ ਵਿੱਚ। ਤੇ ਬਹੁਤੀਆਂ ਜਿਹੜੀਆਂ ਗੱਲਾਂ ਨੇ ਉਹਦਾ ਕਿਰਨਜੀਤ ਕੌਰ ਜਵਾਬ ਵੀ ਨਹੀਂ ਦੇ ਸਕਦੀ, ਕਿਉਂਕਿ ਉਹਨੂੰ ਇੰਗਲਿਸ਼ ਨਹੀਂ ਆਉਂਦੀ ਹੁੰਦੀ। ਕੋਰਟ ਵੱਲੋਂ ਸੱਤ ਦਸੰਬਰ ਉੱਨੀ ਸੌ ਉਨਾਨਵੇਂ ਨੂੰ ਕਿਰਨਜੀਤ ਕੌਰ ਆਹਲੂਵਾਲੀਆ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਕਿਰਨਜੀਤ ਕੌਰ ਹੁੰਦੀ ਹੈ, ਜੇਲ੍ਹ ਦੇ ਵਿੱਚ ਪਹੁੰਚਦੀ ਹੈ। ਇੱਕ ਹੋਰ ਗੱਲ, ਕਿਰਨਜੀਤ ਕੌਰ ਦਾ ਕਹਿਣਾ ਹੁੰਦਾ ਵੀ ਜਦੋਂ ਜੇਲ੍ਹ ਪਹੁੰਚਦੀ ਹੈ, ਉਹਨੂੰ ਉੱਥੇ ਆਜ਼ਾਦੀ ਮਹਿਸੂਸ ਹੁੰਦੀ ਹੈ ਆਪਣੇ ਪਤੀ ਦੇ ਨਾਲ ਰਹਿਣ ਨਾਲੋਂ। ਇੱਥੇ ਉਹ ਆਜ਼ਾਦ ਹੁੰਦੀ ਹੈ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ। ਫਿਰ ਇੱਥੇ ਉਹ ਬੈਡਮਿੰਟਨ ਖੇਡਦੀ ਹੈ, ਉੱਥੇ ਜਿਹੜੇ ਲੋਕਾਂ ਵੱਲੋਂ ਉਹਦੇ ਨਾਲ ਸਪੋਰਟ ਕੀਤੀ ਜਾਂਦੀ ਹੈ, ਉਹਨੂੰ ਪਿਆਰ ਦਿੱਤਾ ਜਾਂਦਾ, ਤੇ ਉੱਥੇ ਉਹ ਇੰਗਲਿਸ਼ ਦੀਆਂ ਕਲਾਸਾਂ ਵੀ ਸ਼ੁਰੂ ਕਰਦੀ ਹੈ। ਹੁਣ ਉਹ ਇੰਗਲਿਸ਼ ਵੀ ਸਿੱਖਣਾ ਜਿਹੜੀ ਸ਼ੁਰੂ ਕਰ ਦਿੰਦੀ ਹੈ। ਤੇ ਫਿਰ ਉਹਨੂੰ ਪਤਾ ਲੱਗਦਾ ਵੀ ਇੱਥੇ ਇੱਕ ਸੰਸਥਾ ਹੈ ਜਿਹਨੂੰ ਪ੍ਰਗਿਆ ਪਟੇਲ ਨਾਮ ਦੀ ਇੱਕ ਔਰਤ ਚਲਾਉਂਦੀ ਹੈ। ਸਾਊਥਵੈਲ ਬਲੈਕ ਸਿਸਟਰਸ ਇੱਕ ਨਾਮ ਦੀ ਸੰਸਥਾ ਹੁੰਦੀ ਹੈ। ਪ੍ਰਗਿਆ ਪਟੇਲ ਜਿਹੜੀ ਹੁੰਦੀ ਹੈ ਉਹਦੀ ਡਾਇਰੈਕਟਰ ਹੁੰਦੀ ਹੈ। ਇਹ ਜਿਹੜੀਆਂ ਏਸ਼ੀਅਨ ਔਰਤਾਂ ਹੁੰਦੀਆਂ ਨੇ, ਜਿਹੜੀਆਂ ਘਰੇਲੂ ਹਿੰਸਾ ਦੀਆਂ ਸ਼ਿਕਾਰ ਹੁੰਦੀਆਂ ਨੇ, ਉਹਨਾਂ ਦੀ ਮਦਦ ਕਰਦੀ ਹੈ, ਉਹਨਾਂ ਵਾਸਤੇ ਕੇਸ ਲੜੇ ਜਾਂਦੇ ਨੇ। ਫਿਰ ਕਿਰਨਜੀਤ ਕੌਰ ਆਹਲੂਵਾਲੀਆ ਉਹਨਾਂ ਨੂੰ ਇੱਕ ਲੈਟਰ ਲਿਖਦੀ ਹੈ। ਉਸ ਤੋਂ ਬਾਅਦ ਇਹਨਾਂ ਦੀ ਮੀਟਿੰਗ ਹੁੰਦੀ ਹੈ, ਫਿਰ ਸਾਰਾ ਕੇਸ ਸਮਝਾਇਆ ਜਾਂਦਾ। ਉਦੋਂ ਤੱਕ ਜਿਹੜੀ ਕਿਰਨਜੀਤ ਕੌਰ ਹੁੰਦੀ ਹੈ, ਇਹ ਇੰਗਲਿਸ਼ ਵੀ ਸਿੱਖ ਚੁੱਕੀ ਹੁੰਦੀ ਹੈ ਕਾਫੀ ਹੱਦ ਤੱਕ। ਫਿਰ ਇਹਨਾਂ ਨੂੰ ਇੱਕ ਵਕੀਲ ਦਿੱਤਾ ਜਾਂਦਾ ਤੇ ਪੂਰੇ ਕੇਸ ਦੀ ਸਟੱਡੀ ਕਰਕੇ ਦੁਬਾਰਾ ਅਪੀਲ ਕੀਤੀ ਜਾਂਦੀ ਹੈ, ਤੇ ਇਸ ਕੇਸ ਨੂੰ ਸ਼ੁਰੂ ਹੋਣ ਤੇ ਤਿੰਨ ਸਾਲ ਲੱਗ ਜਾਂਦੇ ਨੇ। ਜਦੋਂ ਕਿਰਨਜੀਤ ਕੌਰ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ, ਇਹ ਦੁਬਾਰਾ ਫਿਰ ਅਪੀਲ ਕਰਨਾ ਚਾਹੁੰਦੇ ਸੀ, ਪਰ ਇਹਨਾਂ ਦਾ ਵਕੀਲ ਦਾ ਕਹਿਣਾ ਹੁੰਦਾ ਵੀ ਸਾਡੇ ਕੋਲ ਨਾ ਤਾਂ ਕੋਈ ਸਬੂਤ ਹੈ ਤੇ ਨਾ ਹੀ ਅਸੀਂ ਕੋਈ ਇਹ ਸਾਬਤ ਕਰ ਸਕਦੇ ਹਾਂ ਵੀ ਇਹ ਗੁੱਸੇ ਦੇ ਵਿੱਚ ਹੋਇਆ ਕੰਮ ਹੈ, ਤੇ ਇਹਦੇ ਵਿੱਚ ਅਪੀਲ ਕਰਨ ਦਾ ਕੋਈ ਫਾਇਦਾ ਨਹੀਂ, ਇਹਦੇ ਵਿੱਚ ਕੁਝ ਵੀ ਨਹੀਂ ਹੋਣਾ। ਸਤੰਬਰ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਕੇਸ ਦੁਬਾਰਾ ਸ਼ੁਰੂ ਹੁੰਦਾ ਹੈ, ਤੇ ਜਦੋਂ ਕੇਸ ਸ਼ੁਰੂ ਹੁੰਦਾ ਤੇ ਜਿਹੜੇ ਉੱਥੇ ਜੱਜ ਹੁੰਦੇ ਨੇ, ਉਹ ਇਹ ਕੇਸ ਨੂੰ ਜਿਹੜੇ ਪਹਿਲਾਂ ਫੈਸਲਾ ਆਇਆ ਸੀ ਉਹਨੂੰ ਸਹੀ ਠਹਿਰਾਉਂਦੇ ਨੇ ਵੀ ਇਹ ਜੋ ਕਾਂਡ ਹੋਇਆ, ਜੋ ਕੁਛ ਇਹਨੇ ਕੀਤਾ, ਉਹਦੇ ਮੁਤਾਬਕ ਜਿਹੜਾ ਫੈਸਲਾ ਬਿਲਕੁਲ ਸਹੀ ਹੈ। ਪਰ ਉੱਥੇ ਜਿਹੜੀ ਵਕੀਲ ਹੁੰਦੀ ਹੈ, ਉਹਨਾਂ ਦਾ ਕਹਿਣਾ ਹੁੰਦਾ, ਇੱਕ ਉਹ ਚਿੱਠੀ ਦਿੰਦੇ ਨੇ ਜਿਹੜੀ ਕੋਰਟ ਦੇ ਵਿੱਚ ਪੇਸ਼ ਕਰਦੇ ਨੇ। ਇੱਕ ਵਾਰ ਦੀਪਕ ਆਹਲੂਵਾਲੀਆ ਆਪਣੇ ਘਰੋਂ ਛੱਡ ਕੇ ਆਪਣੀ ਜਿਹੜੀ ਪ੍ਰੇਮਿਕਾ ਹੁੰਦੀ ਹੈ ਉਹਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ, ਤੇ ਇੱਕ ਲੈਟਰ ਲਿਖਿਆ ਜਾਂਦਾ ਕਿਰਨਜੀਤ ਕੌਰ ਆਹਲੂਵਾਲੀਆ ਵੱਲੋਂ ਦੀਪਕ ਨੂੰ ਵੀ ਮੈਂ ਤੇਰੀਆਂ ਸਾਰੀਆਂ ਸ਼ਰਤਾਂ ਮੰਨਾਂਗੀ, ਜੋ ਤੂੰ ਕਹੇਂਗਾ ਮੈਂ ਉਵੇਂ ਕਰਾਂਗੀ, ਵੀ ਬੱਚਿਆਂ ਨੂੰ ਤੇਰੀ ਬਹੁਤ ਜ਼ਰੂਰਤ ਹੈ, ਸਾਨੂੰ ਬਹੁਤ ਜ਼ਰੂਰਤ ਹੈ, ਤੂੰ ਘਰ ਵਾਪਸ ਆ ਜਾ। ਇਹ ਲੈਟਰ ਪੇਸ਼ ਕੀਤਾ ਜਾਂਦਾ। ਫਿਰ ਉੱਥੇ ਦਲੀਲ ਦਿੱਤੀ ਜਾਂਦੀ ਹੈ। ਇੱਕ ਜਿਹੜੀ ਅਹਿਮ ਕੜੀ ਹੁੰਦੀ ਹੈ ਵਕੀਲ ਦਾ ਕਹਿਣਾ ਹੁੰਦਾ ਵੀ ਇਹਨੇ ਦੋ ਵਾਰ ਜਿਹੜਾ ਕੋਰਟ ਦਾ ਸਹਾਰਾ ਲਿਆ ਤੇ ਦੋ ਵਾਰ ਕੋਰਟ ਨੇ ਸਿਰਫ ਵਾਰਨਿੰਗ ਨੋਟਿਸ ਭੇਜਿਆ, ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਹੁਣ ਦਸ ਸਾਲ ਉਹਦੇ ਨਾਲ ਕੀ ਕੀ ਬੀਤੇ ਨੇ, ਇਹ ਸਿਰਫ ਸੁਣਨ ਵਾਲੀ ਗੱਲ ਨਹੀਂ, ਇਹ ਸਮਝਣ ਵਾਲੀ ਗੱਲ ਹੈ। ਇਹ ਮਹਿਸੂਸ ਕਰੋ ਵੀ ਉਹ ਡਰ ਦੇ ਸਾਏ ਦੇ ਵਿੱਚ ਕਿਵੇਂ ਰਹੀ। ਫਿਰ ਜਿਹੜੀ ਡਾਕਟਰ ਦੇ ਕੋਲ ਇਲਾਜ ਕਰਾਇਆ ਹੁੰਦਾ ਉੱਨੀ ਸੌ ਇਕਿਆਸੀ ਦੇ ਵਿੱਚ, ਉਹ ਡਾਕਟਰ ਨੂੰ ਪੇਸ਼ ਕੀਤਾ ਜਾਂਦਾ। ਉਹ ਡਾਕਟਰ ਦਾ ਕਹਿਣਾ ਹੁੰਦਾ ਵੀ ਇਹਦੇ ਸਰੀਰ ਤੇ ਮੈਂ ਜਿਹੜੇ ਜ਼ਖਮ ਦੇਖੇ ਸੀ, ਇਹ 'ਤੇ ਬਹੁਤ ਜ਼ਿਆਦਾ ਜ਼ੁਲਮ ਹੋਇਆ, ਇਹ ਤੇ ਤਸ਼ੱਦਦ ਕੀਤੇ ਗਏ ਸੀ, ਨਾ ਕਿ ਇਹਨੂੰ ਅਚਾਨਕ ਲੱਗੀਆਂ ਚੋਟਾਂ ਸੀ, ਇਹ ਇਹਦੇ ਪਤੀ ਦੁਆਰਾ ਹੀ ਹੋ ਸਕਦਾ। ਤੇ ਇਹ ਕੇਸ ਜਦੋਂ ਅਦਾਲਤ ਦੇ ਵਿੱਚ ਚੱਲਦਾ ਹੁੰਦਾ ਤੇ ਇਹ ਕੇਸ ਨੂੰ ਮੀਡੀਆ ਤੋਂ ਵੀ ਬੜੀ ਕਵਰੇਜ ਮਿਲਦੀ ਹੈ। ਹੁਣ ਮੀਡੀਆ, ਅਖਬਾਰਾਂ ਦੇ ਹਰ ਪੇਜ ਦੇ ਉੱਤੇ ਜਿਹੜੀ ਕਿਰਨਜੀਤ ਕੌਰ ਆਹਲੂਵਾਲੀਆ ਦੀ ਫੋਟੋ ਹੁੰਦੀ ਹੈ, ਉਹਨਾਂ ਨੂੰ ਪੂਰਾ ਸਪੋਰਟ ਕੀਤਾ ਜਾਂਦਾ। ਹੁਣ ਲੋਕ ਵੀ ਨਾਲ ਜੁੜਦੇ ਨੇ ਕਿਰਨਜੀਤ ਕੌਰ ਆਹਲੂਵਾਲੀਆ ਦੇ ਨਾਲ, ਸਹਾਨੁਭੂਤੀ ਹੁੰਦੀ ਹੈ ਉਹਨਾਂ ਨੂੰ ਵੀ ਇਹ ਔਰਤ ਨੇ ਇੰਨੇ ਸਾਲ ਜਿਹੜੇ ਇੰਨਾ ਜ਼ੁਲਮ ਸਹਿਆ। ਤੇ ਕੋਰਟ ਦੇ ਵਿੱਚ ਕੇਸ ਚੱਲਦਾ ਹੁੰਦਾ। ਹੁਣ ਜਿਹੜੇ ਡਾਕਟਰ ਦੀ ਵੀ ਗਵਾਹੀ ਹੁੰਦੀ ਹੈ, ਉਹ ਚਿੱਠੀ ਦਾ ਵੀ ਜ਼ਿਕਰ ਹੁੰਦਾ ਤੇ ਦੋ ਵਾਰ ਇਹ ਜ਼ਿਕਰ ਵੀ ਹੁੰਦਾ ਵੀ ਇਹਨੇ ਕੋਰਟ ਦੀ ਸ਼ਰਨ ਲਈ, ਕੋਰਟ ਤੋਂ ਆਪਣੇ ਵਾਸਤੇ ਮਦਦ ਦੀ ਅਪੀਲ ਕੀਤੀ, ਪਰ ਕਿਸੇ ਵੱਲੋਂ ਵੀ ਇਹ ਨਹੀਂ ਸੁਣਿਆ ਗਿਆ, ਪਰ ਕਿਸੇ ਵੱਲੋਂ ਵੀ ਇਹਦੀ ਜਿਹੜੀ ਮਦਦ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਵਕੀਲ ਦਾ ਕਹਿਣਾ ਹੁੰਦਾ ਵੀ ਜਦੋਂ ਇਹਨੂੰ ਵਾਰ-ਵਾਰ ਕੁੱਟਿਆ ਗਿਆ ਤੇ ਜ਼ੁਲਮ ਕੀਤੇ ਗਏ, ਜਿਸ ਦਿਨ ਇਹਨੇ ਉਹਨੂੰ ਅੱਗ ਲਾਈ ਹੈ, ਇਹਦਾ ਸਿਰਫ ਇਰਾਦਾ ਇਹ ਸੀ ਵੀ ਜਿੰਨੇ ਜ਼ਖਮ ਇਹਨੇ ਮੈਨੂੰ ਦਿੱਤੇ ਨੇ, ਜਿੰਨਾ ਇਹਨੇ ਮੈਨੂੰ ਸਤਾਇਆ, ਇਹਨੂੰ ਵੀ ਉਹਨਾਂ ਜ਼ਖਮਾਂ ਦਾ ਪਤਾ ਲੱਗੇ, ਇਹਨੂੰ ਵੀ ਉਹਦਾ ਦਰਦ ਦਾ ਪਤਾ ਲੱਗੇ। ਇਹ ਉਹਨੂੰ ਹਾਲਾਂਕਿ ਮਾਰਨਾ ਨਹੀਂ ਸੀ ਚਾਹੁੰਦੀ, ਪਰ ਜਦੋਂ ਇਹਨੇ ਇਹ ਕੰਮ ਕੀਤਾ ਉਸ ਸਮੇਂ ਵੀ ਇਹ ਹੋਸ਼ ਦੇ ਵਿੱਚ ਨਹੀਂ ਸੀ। ਇਹਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ, ਕਿਉਂਕਿ ਇੱਥੇ ਜ਼ੁਲਮ ਜਿਹੜੇ ਨੇ ਉਹ ਜ਼ੁਲਮਾਂ ਦਾ ਅਖੀਰ ਹੋ ਚੁੱਕਿਆ ਸੀ। ਇਹ ਸਾਰਿਆਂ ਨੂੰ ਮਹਿਸੂਸ ਕੀਤਾ ਜਾਣਾ ਚਾਹੀਦਾ। ਤੇ ਉਸ ਤੋਂ ਬਾਅਦ ਕੋਰਟ ਜਿਹੜਾ ਇੱਕ ਇਤਿਹਾਸਕ ਫੈਸਲਾ ਲੈਂਦੀ ਹੈ। ਉਸ ਤੋਂ ਬਾਅਦ ਇੰਗਲੈਂਡ ਦੇ ਕਾਨੂੰਨਾਂ ਦੇ ਵਿੱਚ ਵੀ ਜਿਹੜਾ ਬਦਲਾਅ ਆਉਂਦਾ। ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਕਿਰਨਜੀਤ ਕੌਰ ਆਹਲੂਵਾਲੀਆ ਨੂੰ ਤਿੰਨ ਸਾਲ ਤੇ ਚਾਰ ਮਹੀਨੇ ਦੀ ਸਜ਼ਾ ਸੁਣਾਈ ਜਾਂਦੀ ਹੈ। ਉਹ ਸਜ਼ਾ ਉਹ ਸੀ ਜਿਹੜੀ ਉਹ ਹੁਣ ਤੱਕ ਜੇਲ੍ਹ ਦੇ ਵਿੱਚ ਕੱਟ ਚੁੱਕੀ ਸੀ। ਉਸੇ ਦਿਨ ਉਹਨੂੰ ਰਿਹਾ ਕੀਤਾ ਜਾਂਦਾ ਤੇ ਇਹ ਸਾਰੇ ਦਾ ਕ੍ਰੈਡਿਟ ਤੇ ਉਹ ਜਿਹੜੀ ਪ੍ਰਗਨਾ ਪਟੇਲ ਹੁੰਦੀ ਹੈ ਉਹਨੂੰ ਦਿੰਦੀ ਹੈ, ਉਹਦੀ ਸੰਸਥਾ ਨੂੰ ਇਹਦਾ ਸਾਰਾ ਕ੍ਰੈਡਿਟ ਦਿੱਤਾ ਜਾਂਦਾ ਵੀ ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੈਂ ਬਾਹਰ ਹਾਂ। ਇਹ ਇਤਿਹਾਸਕ ਫੈਸਲਾ ਇਸ ਕਰਕੇ ਸੀ ਵੀ ਜਦੋਂ ਕਿਰਨਜੀਤ ਕੌਰ ਆਹਲੂਵਾਲੀਆ ਬਰੀ ਹੁੰਦੀ ਹੈ ਤਾਂ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਹੀ ਬੰਦ ਦੋ ਹੋਰ ਔਰਤਾਂ ਏਮਾ ਤੇ ਸਾਰਾ, ਉਹਨਾਂ ਨੂੰ ਵੀ ਬਰੀ ਕੀਤਾ ਜਾਂਦਾ ਜਿਹੜੀ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਸਜ਼ਾ ਭੁਗਤ ਰਹੀਆਂ ਸੀ। ਉਸ ਤੋਂ ਬਾਅਦ ਕਿਰਨਜੀਤ ਕੌਰ ਆਹਲੂਵਾਲੀਆ ਪੋਸਟ ਆਫਿਸ ਦੇ ਵਿੱਚ ਫਿਰ ਜੌਬ ਕਰਦੀ ਹੈ ਤੇ ਇਸ ਤਰੀਕੇ ਦੀ ਜਿਹੜੇ ਜ਼ੁਲਮ ਦੀਆਂ ਸ਼ਿਕਾਰ ਔਰਤਾਂ ਹੁੰਦੀਆਂ ਨੇ ਉਹਨਾਂ ਦੀ ਮਦਦ ਕਰਦੀ ਹੈ ਤੇ ਉਹ ਸੰਸਥਾ ਜਿੱਥੋਂ ਉਹਨੂੰ ਮਦਦ ਮਿਲੀ ਸੀ ਉਹ ਸੰਸਥਾ ਨਾਲ ਜੁੜ ਕੇ ਵੀ ਕੰਮ ਕਰਦੀ ਹੈ। ਤੇ ਅੱਜ ਉਹ ਆਪਣੀ ਜਿਹੜੀ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਹੈ। ਅੱਜ ਵੀ ਇੰਗਲੈਂਡ ਦੇ ਵਿੱਚ ਹੈ। ਅੱਜ ਉਹਦਾ ਕਹਿਣਾ ਹੈ ਵੀ ਮੈਨੂੰ ਇੰਨੇ ਦੁੱਖ ਇੰਗਲੈਂਡ ਦੀ ਧਰਤੀ ਤੇ ਮਿਲੇ, ਪਰ ਮੈਨੂੰ ਮਾਣ ਸਨਮਾਨ ਵੀ ਇਸ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਮਿਲਿਆ। ਅੱਜ ਉਹਦੇ ਦੋ ਬੱਚੇ ਜਿਹੜੇ ਸੀ ਉਹ ਜਵਾਨ ਹੋ ਚੁੱਕੇ ਨੇ ਤੇ ਜਿਹੜੀ ਕਿਰਨਜੀਤ ਕੌਰ ਆਹਲੂਵਾਲੀਆ ਹੈ ਉਹ ਦਾਦੀ ਬਣ ਚੁੱਕੀ ਹੈ ਤੇ ਆਪਣੀ ਇੱਕ ਬਹੁਤ ਵਧੀਆ ਜ਼ਿੰਦਗੀ।
ਕਈ ਵਾਰ ਆਪਾਂ ਕੀ ਕਰਦੇ ਹਾਂ, ਜਿਹੜੀ ਔਰਤ ਹੁੰਦੀ ਹੈ ਉਹਨੂੰ ਆਪਣਾ ਗੁਲਾਮ ਸਮਝ ਲੈਂਦੇ ਹਾਂ ਵੀ ਜੋ ਅਸੀਂ ਕਿਹਾ, ਜੋ ਅਸੀਂ ਕੀਤਾ ਉਹ ਬਿਲਕੁਲ ਠੀਕ ਹੈ, ਇਹਦਾ ਨਾ ਕੋਈ ਅਹਿਸਾਸ, ਨਾ ਕੋਈ ਸੁਪਨਾ, ਇਹਦਾ ਕੁਝ ਵੀ ਨਹੀਂ ਹੈ, ਜੋ ਕੁਝ ਹੈ ਉਹ ਅਸੀਂ ਕਰਨਾ, ਅਸੀਂ ਡਿਸੀਜਨ ਲੈਣਾ। ਇਹ ਗੱਲ ਜਿਹੜੀ ਹੈ ਉਹ ਬਿਲਕੁਲ ਸਹੀ ਨਹੀਂ, ਕਿਉਂਕਿ ਔਰਤ ਇੱਕ ਮਾਂ ਵੀ ਹੈ, ਔਰਤ ਇੱਕ ਭੈਣ ਵੀ ਹੈ। ਜੇ ਆਪਣੀ ਮਾਂ ਜਾਂ ਭੈਣ ਨਾਲ ਕੁਝ ਗਲਤ ਹੁੰਦਾ ਤਾਂ ਉਹਦਾ ਆਪਾਂ ਨੂੰ ਦੁੱਖ ਹੁੰਦਾ, ਤੇ ਜਿਹੜੀ ਆਪਣੀ ਪਤਨੀ ਹੈ ਉਹ ਵੀ ਕਿਸੇ ਦੀ ਮਾਂ ਹੈ, ਕਿਸੇ ਦੀ ਭੈਣ ਹੈ। ਆਪਣੇ ਤੇ ਗ੍ਰੰਥਾਂ ਦੇ ਵਿੱਚ ਵੀ ਔਰਤ ਨੂੰ ਬੜਾ ਉੱਚਾ ਦਰਜਾ ਦਿੱਤਾ ਗਿਆ, ਤੇ ਹਮੇਸ਼ਾ ਇਹਨਾਂ ਦਾ ਮਾਣ ਸਨਮਾਨ ਕਰੋ। ਰਿਸ਼ਤਾ ਕੋਈ ਵੀ ਹੈ ਜਿਹੜਾ ਤੁਹਾਡੇ ਨਾਲ ਜੁੜਿਆ, ਉਹ ਮਾਂ-ਬਾਪ ਦਾ, ਭਾਈ ਭੈਣ ਦਾ, ਪਤੀ ਪਤਨੀ ਦਾ, ਹਰੇਕ ਰਿਸ਼ਤੇ ਦੀ ਕਦਰ ਕਰੋ। ਸੋਚ ਹੋ ਸਕਦਾ ਨਾ ਮਿਲਦੀ ਹੋਵੇ, ਕਈ ਵਾਰ ਪਿਓ ਪੁੱਤਰ ਦੀ ਸੋਚ ਨਹੀਂ ਮਿਲਦੀ, ਮਾਂ-ਬਾਪ ਦੀ ਸੋਚ ਨਹੀਂ ਮਿਲਦੀ, ਪਤੀ ਪਤਨੀ ਦੀ ਸੋਚ ਨਹੀਂ ਮਿਲਦੀ, ਪਰ ਹਰ ਮਸਲੇ ਦਾ ਜਿਹੜਾ ਉਹ ਹੱਲ ਹੁੰਦਾ। ਇਹ ਸਾਰੇ ਰਿਸ਼ਤਿਆਂ ਦੀ ਜੇ ਤੁਸੀਂ ਕਦਰ ਕਰੋਗੇ, ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਹਮੇਸ਼ਾ ਹਰੇਕ ਰਿਸ਼ਤੇ ਨੂੰ ਇੱਕ ਮੌਕਾ ਦਿਓ, ਕਦਰ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।